ਪਿਆਰੇ ਬੱਚਿਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ Vijay Gupta, SS master, government senior secondary school, Arniwala, Sheikh Subhan, ਜ਼ਿਲ੍ਹਾ ਫਾਜ਼ਿਲਕਾ ਤੋਂ ਆਪ ਜੀ ਨੂੰ ਧਰਤੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ ਕਿ ਧਰਤੀ ਦੀਆਂ ਕਿੰਨੀਆਂ ਪਰਤਾਂ ਹਨ। ਬੇਟਾ ਜੀ, ਧਰਤੀ ਦੇ ਜਿਹੜੇ ਅੰਦਰੂਨੀ ਭਾਗ ਨੇ, ਇਹਨਾਂ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ: ਚਾਪੜ, ਮੈਂਟਲ ਅਤੇ ਕੇਂਦਰੀ ਭਾਗ। ਮੈਂਟਲ ਔਰ ਕੇਂਦਰੀ ਭਾਗ ਦੇ ਦੋ ਦੋ ਅੱਗੇ ਭਾਗ ਨੇ: ਉੱਪਰਲਾ ਮੈਂਟਲ ਭਾਗ, ਹੇਠਲਾ ਮੈਂਟਲ ਭਾਗ ਔਰ ਕੇਂਦਰੀ ਭਾਗ ਦੇ ਬਾਹਰਲਾ ਕੇਂਦਰੀ ਭਾਗ ਅਤੇ ਅੰਦਰਲਾ ਕੇਂਦਰੀ ਭਾਗ। ਮੈਂ ਆਪ ਜੀ ਨੂੰ ਧਰਤੀ ਦੀ ਤਸਵੀਰ ਦਿਖਾ ਰਿਹਾ ਹਾਂ। ਆਹ ਦੇਖੋ ਬੇਟਾ, ਧਰਤੀ ਜਿਹੜੀ ਹੈ ਅੰਦਰੋਂ ਇਹ ਇਸ ਤਰ੍ਹਾਂ ਦੀ ਹੈ। ਆਹ ਜੋ ਪਰਤ ਹੈ, ਅਸੀਂ ਇਹਨੂੰ ਕਹਿੰਦੇ ਹਾਂ ਚਾਪੜ। ਆਹ ਜੋ ਹੈ ਇਹ ਮੈਂਟਲ ਹੈ, ਇਹ ਜਿਹੜਾ ਬਾਹਰਲਾ ਔਰ ਅੰਦਰਲਾ, ਔਰ ਇਸੇ ਤਰ੍ਹਾਂ ਹੀ ਇਹ ਕੇਂਦਰੀ ਭਾਗ ਹੈ, ਇਹ ਜੋ ਹੈ ਬਾਹਰਲਾ ਔਰ ਇਹ ਅੰਦਰ। ਆ ਜਿਸ ਤਰ੍ਹਾਂ ਤੁਹਾਡੇ ਸਾਹਮਣੇ ਹਾਂ, ਇਹ ਚਾਪੜ ਹੋ ਗਿਆ, ਆਹ ਤੁਹਾਡਾ ਉੱਪਰਲਾ ਮੈਂਟਲ ਭਾਗ ਤੇ ਇਹ ਹੇਠਲਾ ਮੈਂਟਲ ਭਾਗ ਹੋ ਗਿਆ, ਔਰ ਇਹ ਬਾਹਰਲਾ ਕੇਂਦਰੀ ਭਾਗ ਅਤੇ ਅੰਦਰੂਨੀ ਕੇਂਦਰੀ ਭਾਗ। ਇਸ ਨੂੰ ਅਸੀਂ ਇੱਕ ਹੋਰ ਨਾਮ ਵੀ ਦਿੰਦੇ ਹਾਂ। ਇਹ ਧਰਤੀ ਦੀ ਤਸਵੀਰ ਆਪ ਜੀ ਦੇ ਸਾਹਮਣੇ ਹੈ। ਧਰਤੀ ਜਿਹੜੀ ਦੇ ਮੇਨ ਤਿੰਨ ਪਰਤਾਂ ਨੇ: ਚਾਪੜ, ਮੈਂਟਲ ਔਰ ਕੇਂਦਰੀ ਭਾਗ। ਵਿਗਿਆਨਿਕ ਭਾਸ਼ਾ ਦੇ ਵਿੱਚ ਜੋ ਹੈ ਅਸੀਂ ਚਾਪੜ ਨੂੰ Sial ਕਹਿੰਦੇ ਹਾਂ ਔਰ ਜੋ ਮੈਂਟਲ ਹੈ ਅਸੀਂ ਉਸ ਨੂੰ Sima ਪਰਤ ਕਹਿੰਦੇ ਹਾਂ ਔਰ ਜੋ ਕੇਂਦਰੀ ਭਾਗ ਨੂੰ ਨਾਈਫ ਪਰਤ ਕਹਿੰਦੇ ਹਾਂ। ਇਹ ਬੇਟਾ ਜੀ ਧਰਤੀ ਦਾ ਚਾਪੜ, ਇਸ ਦੀ ਮੋਟਾਈ 100 ਕਿਲੋਮੀਟਰ ਦੇ ਲਗਭਗ ਹੈ। ਇਸ ਵਿੱਚ ਸਿਲੀਕਾਨ ਅਤੇ ਐਲੂਮੀਨੀਅਮ ਦੇ ਤੱਤ ਜ਼ਿਆਦਾ ਹੁੰਦੇ ਹਨ ਔਰ ਇਸੇ ਕਰਕੇ ਹੀ ਇਸ ਪਰਤ ਨੂੰ Sial ਕਹਿੰਦੇ ਹਾਂ। ਆ ਦੇਖ ਰਹੇ ਹੋ, Sial, ਸਿਲੀਕੋਨ ਔਰ ਐਲੂਮੀਨੀਅਮ, ਤਾਂ ਅਸੀਂ ਇਸ ਤੋਂ ਮਿਲਾ ਕੇ ਇਹਨੂੰ ਬਣਾਤਾ Sial, ਜਿਹਦੀ ਕਿ ਮੋਟਾਈ 100 ਕਿਲੋਮੀਟਰ ਦੇ ਲਗਭਗ ਹੁੰਦੀ ਹੈ। ਇਸੇ ਤਰ੍ਹਾਂ ਹੀ ਦੂਸਰੀ ਪਰਤ ਹੈ, ਅਸੀਂ ਉਸ ਨੂੰ Sima ਕਹਿੰਦੇ ਹਾਂ, ਜਿਸ ਦੀ ਕਿ ਔਸਤਨ ਮੋਟਾਈ 2900 ਕਿਲੋਮੀਟਰ ਹੈ ਔਰ ਇਹਦੇ ਵਿੱਚ ਸਿਲੀਕੋਨ ਔਰ ਮੈਗਨੀਸ਼ੀਅਮ ਦੇ ਜਿਹੜੇ ਤੱਤ ਨੇ ਉਹ ਜ਼ਿਆਦਾ ਹੁੰਦੇ ਨੇ। ਆ ਤੁਸੀਂ ਦੇਖ ਰਹੇ ਹੋ ਸਿਲੀਕੋਨ ਔਰ ਮੈਗਨੀਸ਼ੀਅਮ। ਕੇਂਦਰੀ ਭਾਗ, ਜਿਹਨੂੰ ਕਿ ਅਸੀਂ ਨਾਈਫ ਕਹਿੰਦੇ ਹਾਂ, ਇਸ ਦੀ ਮੋਟਾਈ ਲਗਭਗ 3470 ਕਿਲੋਮੀਟਰ ਹੈ ਔਰ ਇਸ ਵਿੱਚ ਨਿਕਲ ਔਰ ਫੈਰਸ, ਯਾਨੀ ਕਿ ਨਿਕਲ ਤੇ ਲੋਹਾ ਜ਼ਿਆਦਾ ਹੁੰਦੇ ਨੇ ਔਰ ਇਹ ਜਿਹੜੇ ਤੱਤ ਨੇ ਪਿਘਲੇ ਰੂਪ ਵਿੱਚ ਹੁੰਦੇ ਨੇ, ਕਿਉਂਕਿ ਇਹ ਅੰਦਰੋਂ ਅੱਜ ਵੀ ਗਰਮ ਗੈਸਾਂ ਦਾ ਗੋਲਾ ਹੈ। ਪ੍ਰਸ਼ਨ, ਧਰਤੀ ਦੇ ਕਿੰਨੇ ਖੋਲ ਹੁੰਦੇ ਹਨ? 2, 3, 4।
ਹਾਂਜੀ, 3, ਬਿਲਕੁਲ ਸਹੀ ਆਨਸਰ। ਧਰਤੀ ਦੀ ਉੱਪਰਲੀ ਪਰਤ ਨੂੰ ਕੀ ਕਹਿੰਦੇ ਹਨ? Sima, Sial ਜਾਂ ਨਾਈਫ? ਹਾਂਜੀ, ਕੀ ਆਖਿਆ? Sial, ਬਿਲਕੁਲ ਸਹੀ ਆਨਸਰ। ਵਾਹ ਜੀ ਵਾਹ, ਖੁਸ਼ ਕੀਤਾ। Sial ਪਰਤ ਦੀ ਔਸਤ ਮੋਟਾਈ ਕਿੰਨੀ ਹੈ? 2900 ਕਿਲੋਮੀਟਰ, 3740 ਕਿਲੋਮੀਟਰ ਜਾਂ 100 ਕਿਲੋਮੀਟਰ? ਇਹ ਜਿਹੜੀ ਪਹਿਲੀ ਪਰਤ ਹੈ ਧਰਤੀ ਦੀ। ਹਾਂਜੀ, ਬਿਲਕੁਲ ਸਹੀ ਜਵਾਬ 100 ਕਿਲੋਮੀਟਰ। ਨਿਕਲ ਅਤੇ ਲੋਹਾ ਕਿਸ ਪਰਤ ਵਿੱਚ ਹੁੰਦੇ ਹਨ? Sial ਪਰਤ, Sima ਪਰਤ ਕਿ ਨਾਈਫ ਪਰਤ? ਹਾਂਜੀ, ਕੀ ਆਖਿਆ? ਹਾਂ, ਬਿਲਕੁਲ ਸਹੀ ਜਵਾਬ, ਨਾਈਫ ਪਰਤ ਦੇ ਵਿੱਚ ਨਿਕਲ ਅਤੇ ਲੋਹਾ ਹੁੰਦੇ ਹਨ। Thank you ਬੇਟਾ ਜੀ, ਫੇਰ ਮਿਲਾਂਗੇ, ਧੰਨਵਾਦ।